ਮੈਨੂੰ ਤੁਸੀਂ ਕਹਿੰਦੇ ਹੋ ਉਹਨੇ ਤੇ ਦੀਪ ਸਿੱਧੂ ਨੂੰ ਬਦਾਰ ਕਿਹਾ ਸੀ ਅੱਜ ਮੈਂ ਤੁਹਾਡੇ ਮੂਹਰੇ ਨੀਵਾ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਦੇ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ ਤੇ ਮੇਰੇ ਵੱਲੋਂ ਵੀ ਹਾਂ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ ਉਹ ਮੂਹ ਜਿੱਤੇ ਸਾਇ ਮੈਂ ਬਹੁਤ ਧੰਨਵਾਦ ਕਰਦਾ ਮੈਂ ਅੱਜ 10 ਦਿਨ ਹੋਏ ਨੇ ਬਾਈ ਨੇ ਹਨਾ ਅਮਰਤ ਛੱਕੇ ਨੂੰ ਗੁਰੂ ਆਲੇ ਬਣੇ ਨੂੰ ਪਰ ਮੈਨੂੰ ਸੱਚੀ ਕਹਣਾ ਵੀ ਇਹਨੂੰ ਦੇਖ ਕੇ ਐ ਲੱਗਦਾ ਵੀ ਵਕ ਯਾਰ ਖਾਲਸਾ ਦਾ ਕਰਦਾਰ ਇਦਾਂ ਦਾ ਹੋਣਾ ਚਾਹੀਦਾ ਮੈਨੂੰ ਤੁਸੀਂ ਕਹਿੰਦੇ ਹੋ ਨੇ ਕਿ ਦੀਪ ਸਿੰਘ ਨੂੰ ਬਖਸ਼ਾਰ ਕਿਹਾ ਸੀ ਕੱਜ ਮੈਂ ਤੁਹਾਡੇ ਮੂਹਰੇ ਨੀਮਾ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੰਘ ਤੋਂ ਵੀ ਉਹਨਾਂ ਤੋਂ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ ਤੇ ਮੇਰੇ ਵੱਲੋਂ ਵੀ ਹਾਂ ਭਾਈ ਭਾਈ ਇਹ ਬਾਈ ਨੇ ਦਿਲੋਂ ਮਾਫੀ ਮੰਗਿਆ ਗੁਰੂ ਗ੍ਰੰਥ ਸਾਹਿਬ ਦੇ ਰਾਜਾ ਨਜ਼ਰ ਹੋਣਾ ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਭਾਈ ਇਹਨੂੰ ਮਾਫ ਕਰਿਓ ਯਾਰ ਚਲੋ ਅਣਜਾਣੇ ਦੇ ਵਿੱਚ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ ਬੱਚੇ ਆਪਾਂ ਉਹਦੇ ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ ਉਹਦੀ ਬਾਈ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਾਂਗੇ ਕਿ ਤੁਹਾਨੂੰ ਇਹਨੂੰ ਮਾਫ ਕੀਤਾ ਜਾਵੇ ਨਾ ਬਾਈ ਦੁਬਾਰਾ ਫਿਰ ਮਾਫੀ ਠੀਕ ਆ ਬਾਈ ਮੈਨੂੰ ਤੁਸੀਂ ਕਹਿੰਦੇ ਹੋ ਉਹਨੇ ਕਿ ਦੀਪ ਸਿੰਘ ਨੂੰ ਗਦਾਰ ਕਿਹਾ ਸੀ ਕੱਜ ਮੈਂ ਤੁਹਾਡੇ ਮੂਹਰੇ ਨੀਵਾ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੰਘ ਤੋਂ ਵੀ ਉਹਨਾਂ ਤੋਂ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ ਤੇ ਮੇਰੇ ਵੱਲੋਂ ਬਾਈ ਹਾਂ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ ਉਹ ਮੂਹ ਜਿੱਤੇ ਸਿਆ ਹੈ ਮੈਂ ਬਹੁਤ ਧੰਨਵਾਦ ਕਰਨਾ ਮੈਂ ਅੱਜ 10 ਦਿਨ ਹੋਏ ਨੇ ਬਾਈ ਨੇ ਹਨਾ ਅਮਰਤ ਛੱਕੇ ਨੂੰ ਗੁਰੂ ਆਲੇ ਬਣੇ ਨੂੰ ਪਰ ਮੈਨੂੰ ਸੱਚੀ ਕਹਨਾ ਵੀ ਇਹਨੂੰ ਦੇਖ ਕੇ ਆ ਲੱਗਦਾ ਵੀ ਵਾਕਿਆ ਯਾਰ ਖਾਲਸਾ ਦਾ ਕਰਤਾਰ ਇੰਦਾਂ ਹੋਣਾ ਚਾਹੀਦਾ ਹੈ ਮੈਨੂੰ ਤੁਸੀ ਕਹਿੰਨੇ ਹੋ ਨੇ ਕਿ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ ਅੱਜ ਮੈਂ ਤੁਹਾਡੇ ਮੂਹਰੇ ਨੀਮਾ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਦੇ ਵੀ ਰੂਹ ਨੂੰ ਸ਼ਾਂਤੀ ਦੇਵਾਇਓ ਤੇ ਮੇਰੇ ਵੱਲੋਂ ਬਾਈ ਮੁੰਡੇ ਹਾਂ ਬਾਈ ਬਾਈ ਨੇ ਦਿਲੋਂ ਮਾਫੀ ਮੰਗਿਆ ਗੁਰੂ ਗ੍ਰੰਥ ਸਾਹਿਬ ਦੇ ਸਾਹਜ ਨਾਜ਼ਰ ਹੋਣਾ ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ ਚਲੋ ਅਣਜਾਣੇ ਦੇ ਵਿੱਚ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ ਬੱਚੇ ਆਪਾਂ ਉਹਦੇ ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਤੀਗਾ ਉਦੀ ਭੈਣ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਾਂਗੇ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਭਾਈ ਦੁਬਾਰਾ ਫਿਰ ਮਾਫੀ ਠੀਕ ਹੈ ਭਾਈ ਮੈਨੂੰ ਤੁਸੀਂ ਕਹਿੰਦੇ ਹੋ ਉਹਨੇ ਕਿ ਦੀਪ ਸਿੱਧੂ ਨੂੰ ਬਦਾਰ ਕਿਹਾ ਸੀ ਕੱਜ ਮੈਂ ਤੁਹਾਡੇ ਮੂਰੇ ਨੀਵਾ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਤੋਂ ਵੀ ਰੂਹ ਨੂੰ ਸ਼ਾਂਤੀ ਦੇਵਾਇਓ ਤੇ ਮੇਰੇ ਵੱਲੋਂ ਭਾਈ ਮੁੰਡੇ ਹਾਂ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ ਉਹ ਮੂਹ ਜਿੱਤੇ ਸਾਇ ਮੈਂ ਬਹੁਤ ਧੰਨਵਾਦ ਕਰਨਾ ਮੈਂ ਅੱਜ 10 ਦਿਨ ਹੋਏ ਨੇ ਬਾਈ ਨੇ ਹਨਾ ਅਮਰਤ ਛੱਕੇ ਨੂੰ ਗੁਰੂ ਆਲੇ ਬਣੇ ਨੂੰ ਪਰ ਮੈਨੂੰ ਸੱਚੀ ਕਹਿੰਨਾ ਵੀ ਇਹਨੂੰ ਦੇਖ ਕੇ ਆ ਲੱਗਦਾ ਵੀ ਵਾਕਿਆ ਯਾਰ ਖਾਲਸਾ ਦਕਰਦਾਰ ਇੰਦਾਂ ਹੋਣਾ ਚਾਹੀਦਾ ਹੈ ਮੈਨੂੰ ਤੁਸੀਂ ਕਹਿੰਦੇ ਹੋ ਨਾ ਕਿ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ ਕੱਜ ਮੈਂ ਤੁਹਾਡੇ ਮੂਰੇ ਨੀਵਾ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਤੋਂ ਵੀ ਰੂਹ ਨੂੰ ਸ਼ਾਂਤੀ ਦੇ ਵਾਈ ਨੂੰ ਤੇ ਮੇਰੇ ਵੱਲੋਂ ਬਾਈ ਮੁੰਡੇ ਹਾਂ ਬਾਈ ਬਾਈ ਨੇ ਦਿਲੋਂ ਮਾਫੀ ਮੰਗਿਆ ਗੁਰੂ ਗ੍ਰੰਥ ਸਾਹਿਬ ਦੇ ਸਾਹਜ ਨਾਜ਼ਰ ਹੋਣਾ ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ ਚਲੋ ਅਣਜਾਣੇ ਦੇ ਵਿੱਚ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ ਬੱਚੇ ਆਪਾਂ ਉਹਦੇ ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਤੀਗਾ ਉਦੀ ਬਾਈ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਾਂਗੇ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਭਾਈ ਦੁਬਾਰਾ ਫਿਰ ਮਾਫੀ